ਜੀ ਜੀ,
ਇੱਕ ਹੋਰ। ਵੈਰੀ ਗੁੱਡ ਮੁੰਡੇ, ਵੈਰੀ ਗੁੱਡ।
ਪੰਜਵਾਂ ਕੰਮ ਆ, ਪੰਜਵਾਂ।
ਹਾਂਜੀ।
ਓਕੇ, ਡਿਸਟਰੋਏ ਹੋਈ ਦੀ ਹੈ। ਠੀਕ ਹੈ। ਧੁਣਕੀਆਂ ਜੀ ਕਲੋਨੀ ਵਿੱਚੋਂ।
ਕਲੋਨੀ ਚ?
ਹਾਂਜੀ।
ਬਸ ਠੀਕ।
ਦੋ ਤਿੰਨ ਗੱਟਾਂ ਦਾ ਮਾਲ ਹੈਗਾ ਜੀ।
Okay okay.
ਬਣੇ ਪਿਆ।
ਜੀ ਮੁੰਡਿਓ।
ਆ ਤੂੜੀ ਵਾਲਾ ਪੱਲਾ ਹੀ ਬਣਿਆ ਪਿਆ ਜੀ।
ਠੀਕ ਹੈ।
2000 ਲੀਟਰ ਲਾਣੇ।
ਠੀਕ ਹੈ, ਠੀਕ।
150 ਪਹਿਲਾਂ ਡੋਲਤੀ।
Okay okay.
ਖੋਲੋ ਬਈ।
ਦੋਵੇਂ ਛੱਡ, ਦੋਵੇਂ ਜਾ ਸੂਏ ਮਾਰ ਦੇ।
ਬੋਲੋ ਮੁੰਡਿਓ।
200 ਲੀਟਰ ਲਾਣ, 150, 150।
150 ਲੀਟਰ।
ਹਾਂਜੀ।
ਠੀਕ ਹੈ ਜੀ।
ਸੁਣ, 10 ਗੱਟਾਂ ਦਾ ਮਾਲ ਲਗਾ ਲੱਭਿਆ ਪਿਆ।
ਕੋਈ ਗੱਲ ਨਹੀਂ, ਚੱਲਦੇ ਆ, ਡੋਲੋ ਪਹਿਲਾਂ।
ਹਾਂ ਹਰਮੀਤ।
ਦੋ ਗੱਟਾਂ ਦਾ ਹੋਰ।
ਹਾਂਜੀ ਹਾਂਜੀ, ਮਿਲ ਗਿਆ ਹੋਰ।
ਟਾਣੀ ਤੋਂ, ਟਾਣੀ ਤੋਂ।
ਧੁਣਕੀਆਂ ਕਲੋਨੀ ਚੋਂ।
ਧੁਣਕੀਆਂ ਕਲੋਨੀ ਚੋਂ।
ਹਾਂਜੀ ਹਾਂਜੀ।
ਇਹ ਅੱਜ ਦਾ ਦੂਜਾ ਸੈਂਟੀ ਫਲੈਗ। ਹਾਂ।
ਤੀਜਾ ਕੰਮ ਚੱਲ।
ਤੀਜਾ, ਤੀਜਾ।
ਲੋ ਵੀ ਡੁੱਲਣਾ ਸ਼ੁਰੂ ਹੋ ਗਿਆ।
ਹੁਣ ਇੱਧਰ ਆਇਓ, ਇੱਥੇ।
ਇੱਧਰ ਬਾਬਾ ਬਣਾ ਵੀਡੀਓ।
ਹਾਂਜੀ।
Okay okay. ਕੱਢੋ ਤਰਪਾਲ।
ਕੱਢਣੇ
ਨਹੀਂ, ਉਹ ਬਾਹਰੋਂ ਥੋੜ੍ਹਾ ਕੋਈ ਆ ਕੇ ਪਾ ਗਿਆ।
ਹੁਣ ਆਪਾਂ ਅੰਦਰ ਜਾਈਏ, ਕੁੰਡੇ ਮਾਰ ਤੇ।
ਕੱਢੋ, ਕੱਢੋ ਤਰਪਾਲ।
ਬਹੁਤ ਵਿੱਚ ਕੈਮਰਾ ਲੈ।
ਲਓ, ਲਓ, ਲਓ। ਵਿੱਚ ਜਿੱਥੇ ਮਰਜ਼ੀ।
ਫੁੱਲ ਭਰੀ।
ਚੱਲ ਤੋੜੋ ਇਹਨੂੰ।
ਇਹਨੂੰ ਤੋੜੋ।
ਤੋੜੀ ਆਇਆ ਕਰਵਾ ਮਿੰਟੋ ਮਿੰਟ ਕੰਮ ਖਿੱਚ ਕੇ ਮੈਂ।
ਵੇਖ ਵੇਖ।
ਤੋੜੋ, ਤੋੜੋ, ਤੋੜੋ। ਦੂਜਾ ਸੂਆ ਚਲਾ।
ਵੇਖ ਲਿਆ ਕਰ ਲੱਪੇ ਮਾੜਾ ਮੋਟਾ।
ਕੀ ਕੀਤਾ ਮੈਂ? ਮੈਂ ਤਾਂ ਤੇਰੇ ਨਾਲ ਹੈਲਪ ਕਰਾਉਣ ਆਇਆ, ਚੱਲ।
ਰੁਕ ਜਾ, ਰੁਕ ਜਾ।
ਕੋਈ ਛਿੱਟੇ ਪੈਣੇ, ਉਹ ਪਿੱਛੇ ਹੋ ਜਾਣਾ।
ਰੁਕ ਜਾ।
ਡੁੱਬਰਾ ਡੋਲੋ।
ਉਧਰ ਨੂੰ ਵੀ ਮਾਰ ਦੇ।
ਹਾਂਜੀ, ਓਕੇ ਰਿਪੋਰਟ ਬਾਪੂ।
ਇੱਕ ਅੱਗੇ ਪਈ ਆ, ਇੱਕ ਪਿੱਛੇ ਹੋ ਗਈ।
ਠੀਕ ਹੈ, ਠੀਕ ਹੈ ਜੀ।
15 ਹੋ ਗਿਆ, ਇੱਕ ਹੋਰ ਮਿਲ ਗਈ। ਅੱਛਾ, ਠੀਕ ਹੈ।
ਮਾਲ ਹੀ ਮਾਲ ਹੋਇਆ ਪਿਆ।
ਠੀਕ ਹੈ, ਠੀਕ ਹੈ ਪਿੰਕਿਆ, ਸ਼ਾਬਾਸ਼, ਵੈਰੀ ਗੁੱਡ ਜਲਾਲਾਬਾਦ ਟੀਮ। ਆਹ ਵੀ ਪੂਰਨ।
ਹਾਂਜੀ। ਆ ਜਾਣਾ। ਹਾਂਜੀ।
ਬਣਦੀ ਪਈ ਨਾ ਵੀਡੀਓ?
ਬਿਲਕੁਲ।
ਹਾਂਜੀ।
ਚਾਰ ਗੱਟਾਂ ਮਾਲ ਨਾਲੀ ਤੋਂ ਜੀ, ਨਾਲੀ ਤੋਂ।
ਨਾਲੀ ਤੋਂ ਮਿਲ ਗਿਆ?
ਹਾਂਜੀ ਹਾਂਜੀ, ਮਾਲ ਨਾਲੀ ਤੋਂ।
ਠੀਕ ਆ, ਲਾ ਪੂਰਨ ਥੋੜ੍ਹਾ ਜਿਹਾ।
ਵੀਰਪਾਲ ਦੀ ਆ, ਵੀਰਪਾਲ ਦੀ।
ਫੁੱਲ ਬੜਾ ਫੁੱਲ ਭਰਿਆ।
ਹਾਂਜੀ।
ਆਹ ਵੇਖੋ ਜੀ, ਬੜੀ ਤਗੜੀ ਤਰਪਾਲ ਮਿਲ ਗਈ।
Okay okay.
ਨਜ਼ਾਰੇ ਬੰਨੀ ਖੜੇ। ਮੇਰੇ ਹਿਸਾਬ ਨਾਲ ਜੀ 5-7 ਗੱਟਾਂ ਦਾ ਹੈਗਾ ਜੀ।
ਲੈ ਵਾਹ ਬੇਲੀ।
ਚਲੋ ਚੱਕੋ ਚੱਕੋ।
ਖੋਲੋ। ਹਾਂ ਪਿੰਕੀ।
ਬੜੀ ਤਗੜੀ ਤਰਪਾਲ ਹੈ ਜੀ,
ਓਕੇ ਓਕੇ ਓਕੇ।
ਚਲੋ ਕੋਈ ਨਹੀਂ, ਕੱਢੋ।
ਖੋਲ ਤਾਂ
ਬੜੀ ਤਗੜੀ ਤਰਪਾਲ ਹੈ ਯਾਰ।
ਇਹਨਾਂ ਦੀ ਢਾਣੀ ਵਾਲਿਆਂ ਦੀ
ਹੂੰ, ਹਾਂਜੀ ਹਾਂਜੀ।
ਉਹ ਮਾਲ ਬੜਾ ਹੀ ਤਗੜੀ ਤਰਪਾਲ।
ਕਾਠ ਨਾਲੀ ਤੋਂ ਜੀ।
ਹੂੰ,
ਕਾੜ ਕਾੜ ਨਾਲੀ ਤੋਂ ਪੈ ਗਏ ਪਟਾਕੇ।
ਬਣੀ ਪਈ ਹੈ ਨਾ।
ਬਣੀ ਕਿੱਥੋਂ?
ਮਾਲ ਪੰਜ ਗੱਟਾਂ ਦਾ ਮਾਲ ਹੈ ਜੀ।
ਕਾਠ ਨਾਲੀ ਤੋਂ।
ਡੂੰਘਾ ਕਿੰਨਾ ਕੁ
ਬੜੇ ਡੂੰਘਾ ਹੈ ਜੀ।
ਜੀ?
ਤੀਜੀ ਤਰਪਾਲ,
ਤੀਜੀ ਤਰਪਾਲ ਇੱਕ
ਹਾਂਜੀ,
ਪੰਜ ਹੋਰ
ਹੋਰ।
ਪੰਜ ਗੱਟੇ ਹੋਰ।
15 ਗੱਟੇ ਹੋ ਗਏ ਜੀ।
15 ਗੱਟੇ, ਵੈਰੀ ਗੁੱਡ ਮੁੰਡੇ, ਖੋਲੋ ਇਹਨੂੰ।
ਤੇ ਲੋ ਜੀ, ਬਹੁਤ ਤਗੜੀ ਤਰਪਾਲ ਹੈ।
ਅੱਗੇ ਵੀ ਪਈ ਆ, ਉਹ ਪਈ ਲੱਭੀ ਅੱਗੇ।
ਵੈਰੀ ਗੁੱਡ, ਵੈਰੀ ਗੁੱਡ ਜੀ।
ਕਾਠ ਸੇਮ ਨਾਲੇ ਤੋਂ ਜੀ।
ਹਾਂ,
ਕਾਠ ਕਾਠ ਸੇਮ ਨਾਲ।
ਕਾਠ ਕਾਠ ਦੇ ਤੰਬੂ ਵਾਲੇ ਵਿਚਕਾਰ।
ਸਫਾਈ ਹੋ ਰਹੀ ਜੀ, ਸਫਾਈ ਹੋ ਰਹੀ ਕਾੜ ਕਾੜ ਵਾਲਿਆਂ ਦੀ।
ਸਾਰਾ ਫੋਲ ਇਹਨੂੰ।
ਹਾਂਜੀ, ਵਾਹ ਬਈ ਵਾਹ, ਵਾਹ ਬੇਲੀਆ।
ਲਓ ਜੀ, ਤਾਜ਼ਾ ਗੁੜ ਹੈ ਜੀ ਸਾਰਾ।
ਓਕੇ ਓਕੇ।
ਆ ਇੱਕ ਆ, ਤਿੰਨ ਗੱਟੇ ਹੋ ਗਏ।
ਗੁੜ ਤਾਂ
ਇੱਕ ਆ ਪਿਆ। ਆ ਲਓ ਗੁੜ ਜੀ। ਪੰਜ ਪੰਜ ਦੇਈਏ, ਪੰਜ ਪੰਜ ਦੇਈਏ।
ਪਾਣੀ ਚ ਪਾਣੀ
ਪਾਣੀ ਸੱਟੀ, ਪਾਣੀ।
ਪਾਣੀ।
ਪਾਣੀ ਪੰਜ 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 ਦੇਈਏ, ਪੰਜ ਪੰਜ ਦੇਈਏ।
ਪੰਜ ਆ ਵੀ ਪੂਰਨੇ ਇਧਰ ਹੋ ਜਾ।
ਵੈਰੀ ਗੁੱਡ ਮੁੰਡੇ, ਵੈਰੀ ਗੁੱਡ।
ਆ ਜਾਓ, ਆ ਜਾਓ ਅੱਗੇ।
ਤੂੰ ਕਾਕਾ ਅੱਗੇ ਹੋਰ ਜਾ, ਫੇਰ ਹੋਰ ਭਾਲ।
ਚਲੋ ਚਲੋ, ਖੋਲੋ ਇਹਨੂੰ।
ਲਓ ਜੀ, ਲਓ ਜੀ, ਆ ਲਓ।
ਹਨੇਰੀ ਲਿਆ ਤੀ ਹਨੇਰੀ।
ਆ ਗਈ, ਆ ਗਈ ਨੇਰੀ, ਨੇਰ ਆਏਗਾ।
ਨੇਰੀ ਆ ਗਈ, ਨੇਰੀ। ਕਾਠ ਕਾਠ ਵਾਲਿਆਂ ਦੀ ਨੇਰੀ ਆ ਗਈ।
ਹਾਂਜੀ ਹਾਂਜੀ।
ਜਨਾਬ
ਹਾਂਜੀ ਰਮੀਤ।
ਲਾਲ ਲੱਪੇ ਮਿਲ ਗਈ, ਪੱਕੀ ਮੁਗਰੀ ਹੈ। ਬਿੰਦਰ ਦਾ ਮਾਲ ਹੈ, ਬਿੰਦਰ ਰਾਤੇ ਵਾਲੇ ਦਾ।
ਹਾਂ ਹਾਂ, ਪੱਕੀ ਲਾ ਇਹਨੂੰ ਥੋੜਾ ਜਿਹਾ। ਠੀਕ ਹੈ, ਠੀਕ ਹੈ, ਇੱਥੇ ਬਾਹਰ ਲਿਆਓ ਮਾਲ।
ਬਸ ਬਸ ਬਸ। ਆ ਸ਼ਰਾਬ ਪਈ ਲੱਪੇ।
ਹਾਂਜੀ, ਨਾਲ 10 ਬੋਤਲਾਂ ਦਾਰੂ ਵੀ।
ਲਾਚੀਆਂ ਵੀ ਲਾਚੀਆਂ। 10 15 ਬੋਤਲਾਂ ਦਾਰੂ
ਇਹ ਗੱਡੀ ਚ ਰਖਾਈ ਡਰਮ ਚੰਗਾ।
ਰਖਾ ਰਖਾ ਦਿੰਦੇ ਆ।
ਬਿਲਕੁਲ ਜੀ, ਬਿਲਕੁਲ। ਸਾਰੀ ਨਾ ਡੋਲਿਆ ਜੀ।
ਹੈਲੋ,
ਇੱਕ ਤਾਂ ਅੱਗੋਂ ਹੋ ਜਾਣਾ। ਵਾਧੂ ਮਾਲ ਪਿਆ ਹਲੇ।
ਇੱਕ ਤਰਪਾਲ ਖਿਲਾਰ ਯਾਰ ਪੂਰਨ।
ਖਲਾਰ ਤਰਪਾਲ ਚੰਗੀ ਤਰ੍ਹਾਂ ਖਲਾਰ।
ਆ ਥੱਲੋਂ ਦੀ ਫੜੀ ਤਰਪਾਲ, ਇਧਰ ਦੀ, ਪਿੱਛੋਂ ਦੀ, ਪਿੱਛੋਂ ਦੀ, ਇਧਰ ਦੀ। ਆ ਫੜੀ ਮਿੱਤਰਾ।
ਲੈ ਵੀ ਬੱਲਿਆ।
ਚੱਲ ਹੁਣ ਕੰਮ। ਬੜਾ ਮਾਲ ਪਿਆ ਹਲੇ।
ਤੂੰ ਮੈਂ ਤਾਂ ਕਿਹਾ ਯਾਰ ਕਾਰਵਾਈ ਨਹੀਂ ਪਈ ਉੱਤੇ ਚੱਲੀ।
ਠੀਕ ਹੈ, ਦੋ ਪਾਵਾਂਗੇ। ਹਾਂਜੀ,
ਡਿੱਗੀ ਪਰੇ ਨੂੰ ਪਾਈ ਹੋਈ ਹੈ ਨਾ।
ਹੂੰ, ਇੱਧਰ ਉਰੇ ਨੂੰ ਮੇਰੇ ਵਾਲੇ ਪਾਸੇ ਨੂੰ। ਲੰਮੀ ਹੈ ਨਾ।
ਠੰਡੀ ਥਾਂ ਤੇ ਪਾਈ ਨਾ ਰੇਤੇ 'ਚ। ਪੂਰਨ, ਆ ਮਾੜਾ ਤਰਪਾਲ ਸਹੀ ਕਰੋ।
ਚਲੋ ਯਾਰ।
ਆ ਫੜੀ ਕਰਨਾ ਜੀ ਗੱਡੀ ਦਾ ਬੜਾ ਮਾਲ ਹੈ ਭਰਾਵਾ। ਆ ਫੜ ਲਾ।
ਮਾੜਾ ਜਿਹਾ ਟਾਕਾ ਜਿਹਾ ਲਾਈ।
ਟਾਕਾ ਟੁਕਾ ਆਪੇ ਟੱਕੀ ਜਾਣੀ, ਟੈਨਸ਼ਨ ਲਾ, 2 ਮਿੰਟ ਰੁਕ ਜਾ।
ਆ ਫੜ ਵੀ
ਉਹ ਵਾਪਸ ਆਉਣੀ ਸੀ ਯਾਰ।
ਰਾਜੂ।
ਪੂਰੇ ਨਾਲ ਟੱਕ ਲਾ ਦੇ।
ਲੱਪੇ ਹੱਥ ਨਾਲ ਕੱਢ ਦੇ।
ਪੂਰਾ ਅਗਾ ਜਾ ਮੜੇਗਾ ਡੋਲ ਯਾਰ, ਥੋੜੀ ਜਗ੍ਹਾ ਡੋਲ। ਵਾਪਸ ਆਏ ਨਹੀਂ।
ਉਹ ਨਹੀਂ ਆਂਦੀ ਯਾਰ ਵਾਪਸ। ਗਈ ਕਿ ਵਾਪਸ ਤੁਹਾਰੇ।
ਸ਼ਾਬਾ ਸ਼ਾਬਾ।
ਲਿਓ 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 ਲਿਓ।
ਤੇ ਯਾਰ ਲੈ ਛੱਡਦੇ ਕਿਉਂ ਯਾਰ? ਪੀ ਜਾਣੀ, ਪੀ ਜਾਣੀ ਹੈ। ਅਗਾ ਲੈ।
ਛੱਡ ਦੇ ਇੱਥੇ ਯਾਰ, ਇੱਥੇ ਛੱਡ ਦੋ ਬਸ।
ਅਗਾ ਅਗਾ ਨੂੰ ਆਂ ਦੇਖ ਯਾਰ।
ਉਹ ਛੱਡ ਦੋ ਯਾਰ ਇੱਥੇ ਹੈਗਾ ਆ।
ਪੇਪਰ ਛੱਡ ਦੇ। ਚੱਕ। ਚੱਕ ਚੱਕ ਸ਼ਾਬਾ।
ਚਲੋ ਜੀ।
ਇੰਨਾ ਮਾਲ।
ਇਹਦੇ ਚ ਵੀ
ਮਾਨਯੋਗ SSP madam doctor Pragya Jain Fazilka, ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਦਿਸ਼ਾ ਨਿਰਦੇਸ਼ ਆਉਂਦੇ ਰਹਿੰਦੇ ਨੇ ਕਿ ਕਾਰਡਨ ਐਂਡ ਸਰਚ ਆਪਰੇਸ਼ਨ ਜਾਰੀ ਕੀਤੇ ਜਾਣ। ਉਸ ਲੜੀ ਦੇ ਤਹਿਤ ਅੱਜ ਬੈਰੋਕੀ ਥਾਣੇ ਵਿਖੇ ਮਾਲਮ ਪਿੰਡ ਪੈਂਦਾ ਹੈ, ਮਾਲਮ ਵਿਖੇ ਕਾਰਡਨ ਕਰਕੇ ਸਰਚ ਕੀਤਾ ਗਿਆ, ਕਿਉਂਕਿ ਇੱਥੇ ਇਲਿਸਿਟ ਲਿਕਰ, ਲਾਹਣ ਵਗੈਰਾ ਕਾਫੀ ਮਾਤਰਾ 'ਚ ਲੋਕ ਕੱਢਦੇ ਨੇ, ਤੇ ਉਸੇ ਤਹਿਤ ਅੱਜ ਅਸੀਂ 15 ਬੋਤਲਾਂ ਸ਼ਰਾਬ ਤੇ 200 ਲੀਟਰ ਲਾਹਣ ਰਿਕਵਰ ਕੀਤੀ ਹੈ ਤੇ ਸਰਚ ਜਾਰੀ ਹੈ ਤੇ ਹੋ ਸਕਦਾ ਸਾਨੂੰ ਹੋਰ ਰਿਕਵਰੀ ਹੋਣ ਦੀ ਉਮੀਦ ਹੈਗੀ ਹੈ।
ਸਰ, ਕਿੰਨੇ ਪੁਲਿਸ ਮੁਲਾਜ਼ਮ ਇਹਦੇ ਵਿੱਚ ਸ਼ਾਮਲ ਹੈ?
ਇਹ 'ਚ 67 ਪੁਲਿਸ ਮੁਲਾਜ਼ਮ ਤੇ 17 ਗੱਡੀਆਂ ਅਸੀਂ ਇਸ ਆਪਰੇਸ਼ਨ 'ਚ ਲਾਈਆਂ ਹੋਈਆਂ ਨੇ ਤੇ ਸਰਚ ਆਪਰੇਸ਼ਨ ਜਾਰੀ ਹੈ। ਜਲਦੀ ਹੀ ਹੋਰ ਰਿਕਵਰੀ ਹੋਣ ਦੀ ਉਮੀਦ ਹੈ। Thank you.